आज पिंड खेरी पटिया जलंधर जिले में फगवाड़ा के पास जो दंगल था, उसमें कुश्ती थी मेरी और प्रितपाल फगवाड़ा की, जिसमें दंगल कमेटी की कोई व्यवस्था नहीं थी, ना कोई लाइट थी, ना कोई बैरिकेड था, ना कोई पुलिस प्रशासन था, जिसमें आज हमारे साथ प्रितपाल के साथ आए हुए जो लोग थे, पहले से इन्होंने प्लानिंग बना रखी थी। उसमें जो कुश्ती चल रही थी, उसमें आके चेन बना के खड़े हो गए। भीड़ का इन्होंने ਪੂਰਾ ਫਾਇਦਾ ਉਠਾਇਆ ਹੈ।
ਜਿੱਦਾਂ ਇਹ ਤੁਹਾਡਾ ਉਮੇਸ਼ ਮਥੁਰਾ ਜੀ ਕਹਿੰਦੇ ਵੀ ਮੇਰੇ ਨਾਲ ਕਮੇਟੀ ਨੇ ਤੇ ਜਿਹੜੇ ਪ੍ਰਿਤਪਾਲ ਦੇ ਨਾਲ ਬੰਦੇ ਧੱਕਾ ਕੀਤਾ ਵੀ ਮੈਨੂੰ ਧੱਕੇ ਨਾਲ, ਤੁਸੀਂ ਉਹਦੇ ਕੀ ਕਹਿਣਾ ਚਾਹੁੰਦੇ ਹੋ?
ਕੋਈ ਧੱਕਾ ਨਹੀਂ ਹੋਇਆ, ਬਿਲਕੁਲ ਸਾਫ਼ ਕੁਸ਼ਤੀ ਹੋਈ ਹੈ। ਅਸੀਂ ਤੁਹਾਨੂੰ ਪ੍ਰਿਤਪਾਲ ਦੀ ਵੀਡੀਓ ਦਿਖਾਉਂਦੇ ਹਾਂ। ਆਹ ਦੇਖੋ ਕੁਸ਼ਤੀ।
ਪਰ ਜਿਹੜੇ ਉਹ ਤੁਹਾਤੇ ਕਹਿੰਦਾ ਪਿਆ ਵੀ ਮੈਨੂੰ ਧੱਕੇ ਨਾਲ ਹਰਾਇਆ।
ਧੱਕੇ ਨਾਲ ਕੋਈ ਹਰਾ, ਤੁਹਾਡੇ ਸਾਹਮਣੇ ਦੇਖ ਲਓ ਤੁਸੀਂ, ਜੋ ਮਰਜ਼ੀ ਕਹੇ ਉਹਦੀ ਗੱਲ ਵੱਖਰੀ ਆ। ਤੁਸੀਂ ਇਹਦੇ ਵਿੱਚ ਦੇਖ ਲਓ, ਪ੍ਰਿਤਪਾਲ ਨੂੰ ਚੱਕ ਕੇ ਮਾਰਦਾ ਹੁਣ।
ਇਹ ਕਮੇਟੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਸੀ?
ਪੁਖਤਾ ਪ੍ਰਬੰਧ ਸੀ ਸਾਰੇ ਸਾਡੇ ਵੱਲੋਂ।
ਅੱਛਾ ਜੀ।
ਕੋਈ ਪ੍ਰੋਬਲਮ, ਮਨਜ਼ੂਰੀ ਸਾਰਾ ਕੁਛ ਸੀਗਾ ਸਾਡੇ ਕੋਲ ਤੇ।
ਜਿੱਦਾਂ ਤੁਸੀਂ ਇੱਕ ਦੱਸਿਆ ਵੀ ਜਦੋਂ ਛਿੰਝ ਦੇ 2 ਦਿਨ 3 ਦਿਨ ਪਹਿਲਾਂ ਰਹਿ ਗਏ ਆ, ਇਹਨੇ ਤੁਹਾਨੂੰ ਇੱਕ ਫੋਨ ਕੀਤਾ, ਕੀ ਫੋਨ ਕੀਤਾ ਤੁਹਾਨੂੰ?
ਇਹਨੇ ਫੋਨ ਕੀਤਾ ਵੀ ਮੈਂ ਨਾ ਤਾਂ ਆਉਣਾ ਮਥੁਰਾ ਤੋਂ ਵੀ ਜੇ ਮੇਰੇ ਤਿੰਨ ਬੰਦੇ ਖਿਲਾਉਂਗੇ 11-11 ਹਜ਼ਾਰ ਰੁਪਈਆ ਦੇ ਕੇ ਇਨਾਮਾਂ ਤੇ।
ਇਹਦਾ ਮਤਲਬ ਸਾਨੂੰ ਤਿੰਨ ਬੰਦੇ ਘੁਲਾ ਕੇ ਇਹਨੇ ਫੇਰ ਕੁਸ਼ਤੀ ਤੋਂ ਨਾ ਕਰਾਈ ਹੈ।
ਫੇਰ ਚੌਥੀ ਕੁਸ਼ਤੀ ਇਹਨੇ ਕੀਤੀ ਆ। ਅਸੀਂ ਇਹਦੇ ਤਿੰਨ ਬੰਦੇ ਹੀ ਮੰਨੇ ਆ ਸ਼ਰਤਾਂ ਦੇ। ਤੇ ਦੂਸਰਾ ਇੱਕ ਬੰਦਾ ਕਿਹਾ, ਇੱਕ ਹੀ ਬੰਦਾ ਸਾਡੇ ਵੱਲੋਂ ਅਲਾਊਡ ਹੁੰਦਾ ਵੀ ਇੱਕ ਭਲਵਾਨ ਇੱਕ ਬੰਦਾ ਨਾਲ ਆਪਣਾ ਘੋਲ ਹੋ ਲਿਆ ਵੀ। ਪ੍ਰਿਤਪਾਲ ਦਾ ਇੱਕੋ ਬੰਦਾ ਕੋਲ ਆ ਤੇ ਤਿੰਨ ਬੰਦੇ ਕੋਲ 11,000 ਚ।
ਤੁਸੀਂ ਹੁਣ ਇਲਾਕੇ ਦੀਆਂ ਛਿੰਝ ਕਮੇਟੀਆਂ ਕੀ ਕਹਿਣਾ ਚਾਹੁੰਦੇ ਤਾਂ ਭਲਵਾਨਾਂ ਲਈ?
ਅਸੀਂ ਤਾਂ ਭਲਵਾਨਾਂ ਨੂੰ ਇਹ ਕਹਿ ਰਹੇ ਹਾਂ ਵੀ ਕੋਈ ਆਪਣੇ ਜਿਹੜੇ ਕੁਸ਼ਤੀਆਂ ਤੁਸੀਂ ਸਾਫ਼ ਸੁਥਰੀਆਂ ਕਰੋ, ਇੱਦਾਂ ਨਾ ਕਰੋ ਵੀ ਸਾਡੀ ਪ੍ਰਚਾਰ ਤੁਸੀਂ ਗਲਤ ਕਰੋ ਵੀ ਸਾਡੇ ਨਾਲ ਗਲਤ ਧੱਕਾ ਹੋਇਆ ਜਾਂ ਫਲਾਨਾ ਹੋਇਆ। 33,000 ਰੁਪਏ ਤਿੰਨਾਂ ਕੁਸ਼ਤੀਆਂ ਦਾ ਇਹਨੂੰ ਉਹ ਦੇ ਦਿੱਤਾ ਸੀ। ਤੇ ਬਾਕੀ ਆਪਣਾ ਮੋਟਰਸਾਈਕਲ ਲੈ ਕੇ ਗਿਆ, ਇਹਦਾ ਬ੍ਰਦਰ ਲੈ ਕੇ ਗਿਆ, ਸਾਡੇ ਕੋਲ ਮੂਵੀ ਉਹਦੀ ਵੀ ਹੈਗੀ ਆ। ਤੇ ਕੋਈ ਸਾਡੇ ਨਾਲ ਰੌਲਾ ਨਹੀਂ, ਕੋਈ ਬਾਅਦ 'ਚ ਖਬਰਾਂ ਪਾਉਣ ਲੱਗ ਪਏ ਪੁੱਠੀਆਂ ਸਿੱਧੀਆਂ। ਤੇ ਅਸੀਂ ਤਾਂ ਇਹੀ ਕਹਾਂਗੇ ਵੀ ਸਾਡੇ ਨਾਲ ਕਮੇਟੀ ਦਾ ਇਹ ਜਾਣ ਕੇ ਨਿਰਾਦਰ ਕਰਦਾ।